ਨਾ ਨਾ ਲਾਈਵ ਕਰ ਦੇ ਮਾੜਾ ਜਿਹਾ।
ਨਹੀਂ ਪੰਦਰਾਂ ਮਿੰਟ ਲਾਵਾਂਗੇ, ਚਲੋ ਫਿਰ। ਚੱਲ ਬਾਈ।
ਦੇਖ ਸਕਦੇ ਹੋ ਬਈ ਮੌਕੇ ਦੀਆਂ ਲਾਈਵ ਤਸਵੀਰਾਂ, ਖਨੌਰੀ ਬਾਰਡਰ ਨੂੰ ਜਾਂਦੇ ਹੋਏ ਕਿਸਾਨ ਕਾਲੇਕੇ ਪਿੰਡ ਤੋਂ, ਦੇਖ ਸਕਦੇ ਹੋ ਬਾਈ।
ਮੇਰਾ ਕਹਿੰਦਾ ਨਾਲ ਵਾਲੀ ਗੱਡੀ ਲੈ ਕੇ ਆਉਣਾ।
ਹਾਂ, ਨਾਲ ਵਾਲੀ ਗੱਡੀ।
ਆ ਜਾਣਗੇ ਉਹ।
ਹਾਂ, ਉਹਦੇ ਗੱਡੀ ਤੇ ਆਉਣੇ, ਗੱਡੀ ਗੱਡੀ ਤੇ ਨਾਲੇ ਤੇ ਜੀਤੀ ਨੇ ਉੱਠਾ ਦੋਨੇ ਨੇ
ਉਹਨਾਂ ਨੇ ਜਿਹੜਾ ਲੰਗਰ ਲਾਇਆ ਉਹ
ਕਰ ਦੋ ਕਿਰਾਂ ਸ਼ੇਅਰ ਬਈ, ਲੈ ਕਮੈਂਟ ਕਰਕੇ ਦੱਸੋ ਵੀ ਕੌਣ ਕੌਣ ਵੀਰ ਪਹੁੰਚ ਰਹੇ ਨੇ।
ਦੂਰੋਂ ਆਉਣਗੇ ਵਿਚਾਰੇ ਚੱਲ ਕੇ
ਦੜੇ ਦੀ ਉਹ ਇੱਕ ਵਧੀਆ ਰੋਟੀ ਪਾਣੀ ਦਾਲ ਨਾਲ ਤੇ ਹੱਥ ਨਾਲ ਵਿੱਚ ਚਾਹ ਨਾਲ, ਬਸ ਦੋ ਲੰਗਰ ਹੋਣਾ, ਐਵੇਂ ਜਾਈ ਜਾਣਾ ਕਿਸੇ ਨੂੰ ਗਊਸ਼ਾਲਾ ਜੇ ਉਹ ਦੋ ਰੁਪਏ ਇਕੱਠੇ।
ਨਾਲੇ ਇਕੱਠੇ ਲੰਗਰ ਦੋ ਹੁਣ ਵਾਧੂ ਨੇ, ਸਾਰਿਆਂ ਦਾ ਸਹਿਯੋਗ ਹੋ ਜਾਂਦਾ।
ਹੁਣ ਇੱਕ ਦੁਪਹਿਰੇ ਜੋ ਇੱਕ ਹੱਥ ਨੇ, ਹੁਣ ਗੁਰੂ ਘਰੋਂ ਖਾ ਕੇ ਤੁਰਨਗੇ, ਫਿਰ ਕਾਲੇ ਗਲੇ ਕੇ, ਫਿਰ ਉਹ ਮਸ਼ੀਨ ਕੋਲੇ, ਫਿਰ ਉਹ ਖਾਈ ਕੋਲੇ ਆ, ਫਿਰ ਦੜੇ ਦੇ
ਕੋਈ ਨਹੀਂ ਹੁੰਦਾ ਯਾਰ।
ਕਰ ਦੋ ਕਿਰਾਂ ਸ਼ੇਅਰ ਬਾਈ ਦੱਬ ਕੇ।
ਕੋਈ ਗੌਲਦਾ ਨਹੀਂ। ਜੇ ਤੇ ਵੀਹ ਸਮੇਂ ਲੰਗਰ ਖੜਾ ਲਈ ਤਾਂ ਉੱਥੇ ਸਾਰੇ ਉੱਤਰ ਉੱਤਰ ਕੇ ਸੈਂਪਲ ਦੇਖਣਗੇ ਲੋਕ, ਲੰਗਰਾਂ ਤੇ ਕੀ ਰਹਿ ਗਏ।
ਹਾਂ ਯਾਰ, ਕਹਿੰਦੇ ਜੇ ਭਾਲਣਾ ਦਾ ਬੰਦਾ, ਜੇ ਬੰਦਾ ਭਾਲਣਾ ਲੰਗਰ ਚ ਉੱਥੇ ਆ ਜਾਂਦਾ ਤੂੰ ਹੋਰ ਕਿਤੇ ਨਾ ਭਾਲੀ, ਲੰਗਰ ਚ ਵਗ ਜੀ ਕਿਹੜਾ ਦਿਨ, ਤੈਨੂੰ ਬੰਦਾ ਉਹਦੀ ਇੱਥੇ ਜੂ ਜਿਹੜੇ ਨੂੰ ਭਾਲੇਗਾ ਹੈ।
ਉਹ ਵੀ ਜੀਭ ਲਾ ਕੇ ਮੂੰਹ ਲਾ ਕੇ ਦੇਖਣਾ। ਕੋਈ ਨਹੀਂ ਬਾਈ, ਤੋਂ ਤੱਕਿਆ ਜਿਹੜਾ ਰੁਪਏ ਬੜਾ ਉੱਥੇ ਲੰਗਰ ਲਾਈ ਖੜਾ ਉਹ।
ਟੋਨੀ ਹੈਗਾ, ਟੋਨੀ ਹੈਗਾ।
ਲੱਗਣਾ ਪੈ ਗਿਆ।
ਹਾਂਜੀ ਜਵਾਨੋ, ਕਿੱਥੇ ਚੱਲੇ ਹੋ? ਕਿੰਨੇ ਕ ਬੰਦਾ ਆਪਣੇ ਨਾਲ ਅੱਜ?
ਸਾਡੇ ਨਾਲ ਚਾਰ ਸੌ ਬੰਦਾ ਜੀ।
ਠੀਕ ਹੈ। ਕਿਹੜੇ ਪਿੰਡ ਤੋਂ ਬੱਸ ਜਾ ਰਹੀ ਹੈ?
ਕਾਲੇ ਕੇ ਪਿੰਡ।
ਠੀਕ ਹੈ ਜੀ। ਕਰ ਦੋ ਬਾਈ ਦੱਬ ਕੇ ਕਿਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਟੋਨੀ ਹੈਗਾ ਬਾਈ? ਕਮੈਂਟ ਆਇਆ, ਟੋਨੀ ਹੈਗਾ?
ਮਗਰ ਆਉਂਦਾ, ਮਗਰਲੀ ਬਾਤ ਚ।
ਠੀਕ ਹੈ, ਠੀਕ ਹੈ।
ਟੋਨੀ ਆਪਦੀ ਗੱਡੀ ਤੇ ਆ ਰਿਹਾ।
ਠੀਕ ਹੈ, ਠੀਕ ਹੈ। ਕਰ ਦੋ ਬਾਈ ਕਰਾਂ ਦੱਬ ਕੇ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਹਾਂ ਬਾਈ, ਹੈਗਾ ਹੈਗਾ, ਟੋਨੀ ਹੈਗਾ ਗਾ।
ਮਗਰਲੀ ਬੱਸ ਚ।
ਮਗਰਲੀ ਬੱਸ ਚ ਸਾਡੇ ਨਾਲ ਹੀ ਆ।
ਜੰਟਾ ਲਾਈਵ ਹੁੰਦਾ।
ਕਰ ਦੋ ਕਿਰਾਂ ਦੱਬ ਕੇ ਸ਼ੇਅਰ ਚੱਲਦਾ ਚੱਲਦਾ ਲਾਈਵ।
ਕੋਈ ਫਾਇਦਾ ਨਹੀਂ ਤੇਰਾ ਫਾਇਦਾ।
ਧੁੰਦ ਵੀ ਬਹੁਤ ਆ ਬਾਈ।
ਮਾਨਸਾ ਵਿੱਚ ਦੀ ਹੋ ਕੇ ਜਾਣਗੇ, ਮਾਨਸਾ ਵਿੱਚ ਦੀ ਹੋ ਕੇ।
ਹੋਰ ਕਰ ਤੂੰ ਲਾਈਵ ਦਾ।
ਤੇਰੇ ਵਾਲ ਨੂੰ ਕਰਦੇ, ਤੇਰੇ ਤੇਰੇ ਵਾਲੇ ਉਹ ਪਾ ਦੇ। ਤੈਨੂੰ ਮੈਂ ਸ਼ੇਅਰ ਪਾਉਣਾ। ਹਾਂ, ਚੱਲਦਾ ਜਾਂਦਾ ਰਹਿ ਬਹੂ।
ਆ ਗਿਆ ਕੋਕੇ ਵਾਲੇ ਤੇ।
ਤੇ ਆਪਣੇ ਬੱਸ ਪੱਕੀ ਜਿੱਤ, ਪੱਕੀ ਬੱਸ ਹਾਂ ਬਾਈ ਹਾਂ, ਇਹ ਤਾਂ ਗੱਲ ਹੈ। ਸ਼ੇਅਰ ਹਾਂ ਹੈਗਾ, ਹਾਂ
ਤੁਰੇ ਮਗਰੋਂ ਪਹਿਲਾਂ ਪੰਪ ਤੇ ਲਾਤੀ, ਨੰਬਰ ਪੰਪ ਤੇ ਲਾਤੀ।
ਮੇਰਾ ਜਿਵੇਂ ਬੋਲ ਪੈਂਦਾ ਨੇ ਹੋਰ ਭੋਕਣਾ ਜੀ।
ਹੈਗਾ ਬਾਈ।
ਪੰਜ ਮਾਰ ਗਏ।
ਪੰਜ।
ਉਹਨਾਂ ਨੇ ਤਾਂ ਊਂ ਹੀ ਮਰੀ ਜਾਣਾ ਜਾ ਕੇ ਮੋਟਰਸਾਈਕਲ ਉਹਦਾ ਜੁੰਡੀ ਕੱਟੀ ਗਈ।
ਉਹ ਫਿਰ ਉਹਦਾ ਪਤੀ ਨਿੱਕੇ ਚ ਬੈਠਣ ਫੁੱਲ ਵਾਲੀ ਦਿਖਾ ਦੇ ਬਸ ਉਹ। ਇਹਨਾਂ ਨੇ ਪਤਾ
ਚੰਨ ਚਾਰ ਸੌ ਬੰਦਾ ਹੈਗਾ ਬਈ ਅੱਜ।
ਉਹ ਭਾਵੇਂ ਯਾਰ ਕਤੂਰੇ ਆ ਕੇ ਨਿੱਘੇ ਚ ਬਹਿ ਗਏ।
ਪੰਪ ਤੇ ਲਾ ਕੇ ਵੀਡੀਓ ਵੀ ਇੰਨਾ ਤੇਲ ਪੈਂਦਾ, ਉਹਨੂੰ ਭੇਜੋ ਜਿਹੜਾ ਕਹਿੰਦਾ ਹੁੰਦਾ ਕਿੱਧਰ ਗਏ ਕਿਸਾਨਾਂ ਦੇ ਪੈਸੇ, ਇੱਧਰ ਖਰਚ ਹੁੰਦੇ ਆ ਜੇ ਜਾਂਦੇ ਆ।
ਹੁਣ ਇੱਕ ਬੁੜੀ ਪੱਕੀ ਰੱਖ ਲਓ ਗੋਲੀ ਨੂੰ, ਚਲੋ ਰੂੜੀ ਬੱਟੀ ਲੱਗ ਗਈ, ਪੰਦਰਾਂ ਸੌ ਦੀ ਟਰਾਲੀ ਵੇਚ।
ਹੁਣ ਵਧੂ ਕਿਵੇਂ ਉਹ ਮੈਨੂੰ ਐਂ
ਬਣ ਗਿਆ।
ਲੈ ਚੱਲ ਪਿਆ ਆਪਣਾ।
ਗੱਲ ਤਾਂ ਸੁਣ ਲਾ,
ਇੱਧਰ ਲੈ ਮੈਂ ਟੱਬੇ ਕੱਟ ਕੇ
ਨਾ ਗੱਲ ਤਾਂ ਠੀਕ ਆ।
ਚਲੋ ਛੱਡ ਕੇ ਕੰਧ ਚੱਕ ਲਾਂਗੇ।
ਮੀਂਹ ਕਣੀ ਚ
ਪੜਦਾ ਪਾਇਆ ਉਹ ਚੱਕਦੇ ਬਚਾਉਣ ਹੋਰ ਕੀ।
ਹੋਰ ਵਧਾ ਲਿਆਂਗੇ।
ਸ਼ੇਅਰ ਜ਼ਰੂਰ ਕਰ ਦਿਓ ਬਈ, ਸ਼ੇਅਰ ਕਰ ਦਿਓ ਕਰਾਂ ਦਾ ਅੱਗੇ।
ਅਜੇ ਪੜਦੇ ਹੋਰ ਚੱਕ ਲਿਆਵਾਂਗੇ।
ਉਹਦਾ ਕਾਗਜ਼ ਪਾਓ ਯਾਰ।
ਵੜਨ ਲੱਗੇ ਪਸ਼ੂ ਜੀ ਉੱਥੇ ਪੂਰੇ ਮੈਂ ਕਿਹਾ ਕਤੂਰੇ ਮਰ ਗਏ ਗੱਲ ਕਰ ਪੰਜ, ਉਹ ਨਿੱਘ ਚ ਕਤੂਰੇ ਬਹਿ ਗਏ, ਉੱਤੇ ਗਾਈਆਂ ਬਹਿ ਗਈਆਂ। ਉਹ ਤਾਂ ਨੂੰ ਵੀ ਮਰੀ ਜਾਣੇ ਛੋਟੇ ਛੋਟੇ।
ਚੱਲਦੇ ਚੱਲਦੇ ਲਾਈਵ ਨੂੰ ਦਿਖਾਉਣਾ ਤੁਹਾਨੂੰ ਮੌਕੇ ਦੀਆਂ ਲਾਈਵ।